ਸਤਾਰ ਖਾਈ ਵਾਲਾ, ਜ਼ਿਲ੍ਹੇ ਮੋਗੇ ਦਾ ਸਟਾਰ ਘੋੜਾ, ਆਪਦੀ ਬਲੱਡ ਲਾਈਨ ਦਾ ਇਕਲੌਤਾ ਇਹੋ ਜਿਹਾ ਘੋੜਾ ਜਿਹੜਾ ਪ੍ਰੋਪਰ ਪੰਜ ਕਲਿਆਣ ਆ, ਕਿਉਂਕਿ ਅਲੀ ਕਿਰਲਗੜ੍ਹ ਲਾਈਨ ਜ਼ਿਆਦਾਤਰ ਕਾਲੇ ਘੋੜਿਆਂ ਕਰਕੇ ਮਸ਼ਹੂਰ ਆ, ਪਰ ਇਸ ਘੋੜੇ ਨੇ ਜਿੱਥੇ ਇਹਦਾ ਮਾਰਕਾ ਵੀ ਸੋਹਣਾ, ਉੱਥੇ ਇਸ ਘੋੜੇ ਨੇ ਤਕਰੀਬਨ 17 ਸ਼ੋਅ ਜਿੱਤੇ ਹੋਏ ਆ। ਬਾਕੀ ਕਰੰਟ ਕਰੰਟ ਘੋੜੇ 'ਚ ਬਹੁਤ ਜ਼ਿਆਦਾ ਆ। ਅਕਸਰ ਆਪਾਂ ਮੇਲਿਆਂ ਤੇ, ਮੰਡੀਆਂ ਤੇ, ਸ਼ੋਆਂ ਦੇ ਉੱਪਰ ਇਸ ਘੋੜੇ ਨੂੰ ਦੇਖਿਆ ਤੇ ਇਹ ਘੋੜਾ ਪਹਿਲੀ ਵਾਰ ਇਸ ਵਾਰ ਪੁਸ਼ਕਰ ਗਿਆ ਤੇ ਪੁਸ਼ਕਰ ਬਹੁਤ ਖਿੱਚ ਦਾ ਕੇਂਦਰ ਰਿਹਾ। ਲੋਕਾਂ ਨੇ ਬਹੁਤ ਪਿਆਰ ਦਿੱਤਾ ਇਹਨੂੰ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਵੀ ਜਿਹੜੀਆਂ ਬਹੁਤ ਸਾਰੀਆਂ ਬਲੱਡ ਲਾਈਨਾਂ ਨੇ, ਆਲੀਸ਼ਾਨ, ਦੇਵਲੀ ਲਾਈਨ ਜਾਂ ਪੈਲੇਸ ਲਾਈਨ, ਤੇ ਉਹਨਾਂ ਤੋਂ ਇੱਕ ਤਾਂ ਇਹ ਹਟ ਕੇ ਤੇ ਇੱਕ ਖੂਬਸੂਰਤ ਬਹੁਤ ਜ਼ਿਆਦਾ ਆ ਘੋੜਾ ਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਇਸ ਘੋੜੇ ਨੂੰ। ਦੂਜੀ ਗੱਲ ਇਹ ਵੀ ਆ ਵੀ ਆਪਾਂ ਨੇ ਸਾਰੇ ਸ਼ੋਆਂ 'ਚ ਦੇਖਿਆ ਇਹ ਘੋੜਾ ਕਿ ਚੈਂਪੀਅਨ ਨਾਲ ਭਿੜਦਾ ਰਿਹਾ ਘੋੜਾ। ਬਹੁਤ ਚੰਗੀਆਂ ਪੋਜੀਸ਼ਨਾਂ ਇਸ ਘੋੜੇ ਨੇ ਹਾਸਲ ਕੀਤੀਆਂ ਨੇ ਹਰ ਇੱਕ ਸ਼ੋਅ ਦੇ ਵਿੱਚੋਂ। ਇਹ ਨਹੀਂ ਹੈਗਾ ਵੀ ਇੱਕ ਜਾਂ ਦੋ ਸ਼ੋਅ ਦੇ ਵਿੱਚੋਂ, ਜਿਸ ਸ਼ੋਅ ਦੇ ਵਿੱਚ ਗਿਆ ਬਹੁਤ ਚੰਗੀ ਪੋਜੀਸ਼ਨ ਇਸ ਘੋੜੇ ਨੇ ਹਾਸਲ ਕੀਤੀ ਹੈ ਜੀ। ਤੇ ਇਹਦੇ ਬੱਚੇ ਮੈਂ ਅਕਸਰ ਫੀਲਡ ਦੇ ਵਿੱਚ ਵੀ ਦੇਖੇ ਨੇ, ਕੁਝ ਮੈਂ ਫੋਟੋਆਂ ਵੀ ਲਾਉਣਾ। ਜਿਹੜੀ ਇਹਦੀ ਗਰਦਨ ਆ, ਇਹਦੀ ਲੈਂਥ ਆ, ਇਹਦਾ ਫੇਸ ਬਿਊਟੀ ਬਹੁਤ ਸੋਹਣੀ ਆ, ਕੰਨ ਕੁੰਨ ਇਹਦਾ ਬਹੁਤ ਸੁਨੱਖਾ। ਅਲੀ ਕਿਰਲਗੜ੍ਹ ਵਾਲੀ ਲਾਈਨ ਚੋਂ ਆਪਾਂ ਦੇਖਿਆ ਵੀ ਕੰਨ ਦੀ ਕੁੰਡੀ ਆ ਜਿਹੜੀ ਉਹ ਬਹੁਤ ਆਉਂਦੀ ਆ। ਬੱਚੇ ਇਹ ਬਹੁਤ ਸੁਨੱਖੇ ਦੇ ਰਿਹਾ। ਕਿਸੇ ਟਾਈਮ ਅਲੀ ਕਿਰਲਗੜ੍ਹ ਲਾਈਨ ਸੀ ਜਿਹੜੀ, ਉਹ ਇੱਕ ਰੰਗੇ ਕਾਲੇ ਘੋੜਿਆਂ ਕਰਕੇ ਬਹੁਤ ਮਸ਼ਹੂਰ ਸੀ। ਸਭ ਤੋਂ ਵੱਧ ਜੇ ਮੈਂ ਗੱਲ ਕਰਾਂ, ਜਿੰਨੇ ਵੀ ਭਾਵੇਂ ਘੜੂਇਆਂ ਵਾਲਾ ਸੁਲਤਾਨ ਹੋਵੇ, ਰੈਂਬੋ ਹੋਵੇ, ਅਲੀ ਕਿਰਲਗੜ੍ਹ, ਇਹ ਘੋੜਿਆਂ ਨੇ ਬਹੁਤ ਜ਼ਿਆਦਾ ਘੋੜੀ ਮੇਟ ਕੀਤੀ ਆ। ਪਰ ਹੌਲੀ ਹੌਲੀ ਜਿਵੇਂ ਦੌਰ ਚੱਲਦਾ ਹੁੰਦਾ, ਪਟਿਆਂ ਦਾ ਦੌਰ ਆਇਆ, ਤਾਂ ਜਿਵੇਂ ਆਲੀਸ਼ਾਨ ਲਾਈਨ ਦੇ ਬਹੁਤ ਘੋੜੇ ਮਸ਼ਹੂਰ ਹੋਏ ਆਪਣੇ ਪੰਜਾਬ ਦੇ ਵਿੱਚ, ਤੇ ਉਸ ਹਿਸਾਬ ਨਾਲ ਇਹ ਆਪਦੀ ਲਾਈਨ ਦਾ ਇਕਲੌਤਾ ਇਹੋ ਜਿਹਾ ਘੋੜਾ ਜਿਹਦੇ ਪ੍ਰੋਪਰ ਪਟਾ ਤੇ ਪੰਜ ਕਲਿਆਣ ਘੋੜਾ, ਤੇ ਆਪਦੇ ਬੱਚਿਆਂ 'ਚ ਵੀ ਮਾਰਕਾ ਬਹੁਤ ਸੋਹਣਾ ਦਿੰਦਾ। ਇਸ ਘੋੜੇ ਦੀ ਲਾਈਨ ਵੀ ਚੰਗੀ ਆ ਤੇ ਸ਼ੋਅ ਇਹਨੇ ਇੱਕ ਦੋ ਨਹੀਂ, ਤਕਰੀਬਨ 17-18 ਸ਼ੋਅ ਖੇਡਿਆ ਤੇ ਸਾਰਿਆਂ 'ਚ ਹੀ ਚੰਗੀਆਂ ਪੋਜੀਸ਼ਨਾਂ ਇਸ ਘੋੜੇ ਨੇ ਹਾਸਲ ਕੀਤੀਆਂ ਨੇ। ਤੇ ਬੱਚੇ ਉਹ ਵੀ ਮੈਂ ਤੁਹਾਨੂੰ ਫੋਟੋਆਂ ਲਾਤੀਆਂ। ਤੇ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਬਾਈ ਹੋਰਾਂ ਨੇ ਪੇਜ ਬਣਾਇਆ ਹੋਇਆ ਸਤਾਰ ਵਾਲੇ ਆ, ਜਿਹੜਾ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਫੋਲੋ ਕਰ ਲਿਓ, ਕਿਉਂਕਿ ਇਸ ਫਾਰਮ ਦੀ ਸਾਰੀ ਅਪਡੇਟ ਜਾਂ ਸਤਾਰ ਬਾਰੇ ਅਪਡੇਟ ਇਸ ਪੇਜ ਤੋਂ ਮਿਲੂਗੀ ਤੁਹਾਨੂੰ। ਤੇ ਆਜੋ ਹੁਣ ਬਾਈ ਪਿੰਕੇ ਤੇ ਬਾਈ ਸਨੀ ਨਾਲ ਗੱਲਬਾਤ ਕਰਾਉਣਾ ਮੈਂ ਤੁਹਾਡੀ। ਤੇ ਇੱਕ ਦੋ ਜਾਨਵਰ ਫੋਰ ਸੇਲ ਵਾਲਾ ਵੀ ਆ, ਉਹ ਤੁਸੀਂ ਗੱਲ ਕਰ ਲਿਓ। ਇੱਕ ਪ੍ਰਭਾਤ ਦਾ ਬੱਚਾ ਬਹੁਤ ਚੰਗਾ, ਪ੍ਰੋਪਰ ਪੰਜ ਕਲਿਆਣ, ਹੋਮ ਬਰੀਡ ਆ ਇਸ ਫਾਰਮ ਦੀ, ਤੇ ਉਹ ਵੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਊਂਗਾ। ਉਹ ਫੋਰ ਸੇਲ ਆ, ਜਿਸ ਕਿਸੇ ਭਰਾ ਨੂੰ ਚੰਗਾ ਲੱਗਿਆ ਤੁਸੀਂ ਬੱਚਾ ਉਹ ਦੇਖ ਕੇ ਜਿਹੜਾ ਉਹ ਖਰੀਦ ਸਕਦੇ ਹੋ। ਤੇ ਜਿਹੜੇ ਸੱਜਣ ਨਵੇਂ ਆਪਣੇ ਚੈਨਲ ਤੇ, ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟਾਂ 'ਚ ਘੋੜਾ ਦੱਸਿਓ ਤੁਹਾਨੂੰ ਸਤਾਰ ਕਿਵੇਂ ਲੱਗਿਆ, ਕਿਉਂਕਿ ਬੜੇ ਲੰਮੇ ਸਮੇਂ ਬਾਅਦ ਸਤਾਰ ਦੀ ਵੀਡੀਓ ਜਿਹੜੀ ਉਹ ਆਪਣੇ ਚੈਨਲ ਤੇ ਆਈ ਹੈ। ਮਿੱਤਰੋ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਬੈਠਿਆ ਬਾਬਾ ਸਟੱਡ ਫਾਰਮ ਤੇ, ਪਿੰਡ ਖਾਈ, ਜ਼ਿਲ੍ਹਾ ਮੋਗਾ। ਅੱਜ ਤੁਹਾਨੂੰ ਸਤਾਰ ਘੋੜਾ ਦਿਖਾਉਣਾ। ਸਤਾਰ ਘੋੜਾ ਤੁਸੀਂ ਬੜੇ ਸ਼ੋਆਂ ਦੇ ਉੱਪਰ ਦੇਖਿਆ, ਮੰਡੀਆਂ ਮੇਲਿਆਂ ਦੇ ਉੱਪਰ ਦੇਖਿਆ ਤੇ ਕਈ ਵੀਡੀਓ ਵੀ ਆਈਆਂ ਨੇ ਸਤਾਰ ਦੀਆਂ। ਤੇ ਸਟਾਰ ਘੋੜਾ ਪੂਰਾ, ਬੱਚੇ ਵੀ ਬਹੁਤ ਚੰਗੇ ਪੈਦਾ ਕਰ ਰਿਹਾ। ਅਲੀ ਕਿਰਲਗੜ੍ਹ ਲਾਈਨ ਦਾ ਇਕਲੌਤਾ ਇਹੋ ਜਿਹਾ ਘੋੜਾ ਵੀ ਜਿਹਨੇ ਆਪਦਾ ਬਹੁਤ ਨਾਮ ਜਿਹੜਾ ਉੱਚੇ ਲੈਵਲ ਤੇ ਲੈ ਕੇ ਆਪਦੀ ਲਾਈਨ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਇਸ ਘੋੜੇ ਨੇ। ਤੇ ਬਾਈ ਹੋਰਾਂ ਦੇ ਫਾਰਮ ਦੇ ਮੈਂ ਤੁਹਾਨੂੰ ਹੋਰ ਜਾਨਵਰ ਵੀ ਬਹੁਤ ਚੰਗੇ ਦਿਖਾਉਣੇ ਆ, ਵੀਰ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਭਰਾਵਾਂ ਦਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ?
ਬਹੁਤ ਵਧੀਆ, ਕਾਇਮ ਹੋ ਬਾਈ ਜੀ? ਤੇ ਮੈਂ ਅੱਜ ਫੱਕਰ ਬੰਦਿਆਂ ਨੂੰ ਮਿਲਿਆ, ਮੇਰਾ ਵੀ ਜੀ ਲੱਗਿਆ ਰਿਹਾ, ਮੈਂ ਰਾਤ ਹੀ ਬਾਈ ਹੋਰਾਂ ਕੋਲ ਆ ਗਿਆ ਸੀ।
ਜੀ ਬਾਈ।
ਤੇ ਬਾਈ ਫਤਿਹ ਦੀ ਸਾਂਝ ਪਾ ਦੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਸਾਂਝ ਤਾਂ ਪਾਈ ਆ ਵੀ ਘੋੜੇ ਰੱਖਣੇ ਕਿੰਨੇ ਕੁ ਔਖੇ ਆ, ਉਹ ਸਾਡੇ ਬਾਈ ਪਿੰਕੇ ਤੋਂ ਪੁੱਛੋ।
ਬਹੁਤ ਔਖੇ ਆ ਬਾਈ। ਬਹੁਤ ਬਹੁਤ ਧੰਨਵਾਦ ਬੇਅੰਤ ਵੀਰੇ ਤੁਹਾਡਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਾਡੇ ਕੋਲੇ ਪਹੁੰਚੇ ਨਿੱਕੇ ਜਿਹੇ ਸੱਦੇ ਤੇ।
ਕੋਈ ਗੱਲ ਨਹੀਂ ਵੀਰਾ ਜੀ। ਤੇ ਆਪਣਾ ਬਾਈ ਸਤਾਰ ਦੀ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀਰੇ।
ਜੀ ਬਾਈ।
ਤੇ ਆਪਾਂ ਜਿਸ ਸਥਾਨ ਤੇ ਬੈਠੇ ਆਂ ਬਾਈ, ਸਥਾਨ ਦਾ ਕੀ ਨਾਂ ਆ, ਆਪਣੇ ਉਰੇ ਇੱਥੇ ਘੋੜੇ ਰੱਖੇ ਹੋਏ ਆ, ਉਹ ਸਾਨੂੰ ਜ਼ਰੂਰ ਦੱਸੋ ਵੀਰੇ।
ਇਹ ਉਦਾਸੀਨ ਸੰਪਰਦਾਇ ਦਾ ਸਥਾਨ ਆ, ਬਾਬਾ ਸ਼੍ਰੀ ਚੰਦ ਜੀ ਦੀ ਗੱਦੀ ਆ ਜੀ।
ਠੀਕ ਹੈ ਵੀਰੇ।
ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ।
ਠੀਕ ਹੈ ਜੀ।
ਹਾਂਜੀ ਬਾਈ।
ਠੀਕ ਆ, ਇਸ ਸਥਾਨ ਤੇ ਘੋੜੇ ਰੱਖੇ ਤੇ ਬਾਬਾ ਸਟੱਡ ਫਾਰਮ ਆਪਣੇ ਫਾਰਮ ਬਾਬਾ ਫਾਰਮ।
ਬਾਬਾ ਫਾਰਮ, ਹਾਂਜੀ ਹਾਂਜੀ। ਬਾਬਾ ਫਾਰਮ।
ਬਾਬਾ ਫਾਰਮ, ਠੀਕ ਆ। ਬਾਈ, ਸਤਾਰ ਨੂੰ ਕਿੰਨਾ ਕੁ ਸਮਾਂ ਹੋ ਗਿਆ ਆਪਣੇ ਕੋਲ ਆਏ ਨੂੰ?
ਇਹਨੂੰ ਬਾਈ 25 ਜੁਲਾਈ ਨੂੰ 2 ਸਾਲ ਹੋ ਜਾਣਗੇ ਜੀ।
ਅੱਛਾ, ਅੱਗੇ ਆਉਣ ਵਾਲੇ।
ਹਾਂਜੀ, ਹਾਂਜੀ।
ਤਕਰੀਬਨ 2 ਸਾਲ ਦੇ ਨੇੜੇ ਹੋਣ ਵਾਲਾ ਸਮਾਂ।
ਹਾਂਜੀ।
ਠੀਕ ਆ ਬਾਈ, ਆਪਣੇ ਕੋਲ ਜਦੋਂ ਦਾ ਆਇਆ ਬਾਈ, ਕਿੰਨੀ ਕੁ ਘੋੜੀ ਮੇਟ ਕਰਾਤੀ ਸਤਾਰ ਤੋਂ ਆਪਾਂ ਨੇ ਜੀ?
ਆਪਾਂ ਬਾਈ 120-25 ਘੋੜੀਆਂ ਮੇਟ ਹੋ ਗਈਆਂ।
ਠੀਕ ਆ, ਨਹੀਂ ਬਹੁਤ ਚੰਗੀ ਘੋੜੀ ਮੇਟ ਹੋ ਗਈ ਬਾਈ।
ਹਾਂਜੀ ਹਾਂਜੀ ਬਾਈ।
ਠੀਕ ਆ, ਕਿਉਂਕਿ ਮਾਰਕਾ ਮੂਰਕਾ ਚੰਗਾ ਦਿੰਦਾ ਆਪਦੇ ਬੱਚਿਆਂ 'ਚ।
ਹਾਂ ਬਾਈ, ਸੋਹਣਾ ਸੂਈ ਜਾਂਦਾ ਜੀ।
ਜਿੰਨੇ ਵੀ ਬੱਚੇ ਦੇਖੇ ਜੀ, ਮੈਂ ਬਛੇਰੀ ਦੇਖੀ
ਹੁਣ ਬਾਈ ਜੂਨ ਤੱਕਰ ਘੋੜੀਆਂ ਸੂਈ ਜਾਣਗੀਆਂ ਇਹ।
ਅੱਛਾ ਬਾਈ।
ਹਾਂਜੀ।
ਠੀਕ ਆ। ਤੇ ਬਾਈ ਆਪਾਂ ਗੱਲ ਕਰੀਏ ਸਤਾਰ ਦੀ ਬਲੱਡ ਲਾਈਨ ਬਾਰੇ, ਆਪਾਂ ਜ਼ਰੂਰ ਦੱਸੀਏ ਸੱਜਣਾਂ ਨੂੰ ਵੀ ਕੀ ਪ੍ਰੋਪਰ ਬਲੱਡ ਲਾਈਨ ਆ ਆਪਣੇ ਘੋੜੇ ਦੀ ਜੀ।
ਅਲੀ ਕਿਰਲਗੜ੍ਹ ਲਾਈਨ ਆ ਜੀ ਇਹ।
ਠੀਕ ਆ ਬਾਈ।
ਰਾਂਝੇ ਦਾ ਬੱਚਾ ਏ ਤੇ ਰੈਂਬੋ ਦਾ ਪੋਤਾ ਜੀ।
ਰੈਂਬੋ ਦਾ ਪੋਤਾ।
ਹਾਂਜੀ ਬਾਈ।
ਅਲੀ ਕਿਰਲਗੜ੍ਹ ਲਾਈਨ ਜ਼ਿਆਦਾਤਰ ਮੱਥੇ ਫੁੱਲ ਜਾਂ ਜੈਡ ਬਲੈਕ ਘੋੜਿਆਂ ਕਰਕੇ ਮਸ਼ਹੂਰ ਸੀ।
ਹਾਂਜੀ ਬਾਈ, ਹਾਂਜੀ।
ਇਹਦੇ ਮਤਲਬ ਪ੍ਰੋਪਰ ਪਟਾ ਤੇ ਪ੍ਰੋਪਰ ਪੰਜ ਕਲਿਆਣ ਘੋੜਾ ਬਾਈ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਇਕਲੌਤਾ ਘੋੜਾ ਹੋਊਗਾ ਇਸ ਲਾਈਨ ਦਾ ਇਹ।
ਬਿਲਕੁਲ ਜੀ, ਬਿਲਕੁਲ ਬਾਈ।
ਠੀਕ ਆ ਬਾਈ, ਉਮਰ ਕਿੰਨੀ ਹੋ ਗਈ ਬਾਈ ਸਤਾਰ ਦੀ ਆਪਣੇ?
ਉਮਰ ਬਾਈ ਇਹਨੂੰ ਆ 25 ਦਸੰਬਰ ਨੂੰ 8ਵਾਂ ਸਾਲ ਲੱਗ ਗਿਆ ਜੀ, 7 ਪੂਰੇ ਹੋ ਗਏ।
ਅੱਠਵਾਂ ਲੱਗ ਗਿਆ।
8ਵਾਂ ਲੱਗ ਗਿਆ।
ਠੀਕ ਆ ਵੀਰੇ।
ਹਾਂਜੀ ਬਾਈ।
ਤੇ ਹੁਣ ਕੱਦ ਕਿੰਨਾ ਘੋੜੇ ਦਾ ਬਾਈ ਆਪਣੇ ਦਾ?
66 ਪਲੱਸ ਹੈ ਜੀ।
66 ਪਲੱਸ ਆ ਕੱਦ, ਠੀਕ ਆ। ਤੇ ਘੋੜੀਆਂ ਘੂੜੀਆਂ ਮੈਂ ਦੇਖੀਆਂ ਨੇ ਬਾਈ, ਹੁਣ ਵੀ ਤੁਹਾਡੇ ਫਾਰਮ ਤੇ ਆਈਆਂ ਹੋਈਆਂ ਨੇ ਮਿਲਣ ਵਾਸਤੇ?
ਹਾਂਜੀ ਬਾਈ, ਦੋ ਤਿੰਨ ਘੋੜੀਆਂ ਖੜੀਆਂ ਜੀ।
ਠੀਕ ਆ। ਹੁਣ ਫੀਸ ਕਿੰਨੀ ਰੱਖੀ ਹੋਈ ਆ ਬਾਈ ਸਤਾਰ ਦੀ?
51,000 ਹੈ ਜੀ।
51,000।
ਜੀ ਬਾਈ।
ਕਿਵੇਂ ਮਾਣ ਤਾਣ ਹੋ ਜਾਂਦਾ ਹੁੰਦਾ?
ਹਾਂ ਹਾਂ ਬਾਈ, ਨਾਰਾਜ਼ ਨਹੀਂ ਬਾਈ ਕਰਦੇ ਆਪਾਂ।
ਠੀਕ ਆ ਬਾਈ। ਹਾਂ, ਪਰ ਕਈ ਬਾਹਲਾ ਧੱਕਾ ਵੀ ਕਰ ਜਾਂਦੇ ਨੇ, ਉਹ ਵੀ ਮਾੜੀ ਗੱਲ ਆ।
ਬਿਲਕੁਲ ਬਿਲਕੁਲ ਬਾਈ, ਧੱਕਾ ਕਰ ਜਾਂਦੇ ਆ।
ਕਈ ਵਾਰ ਜਿਵੇਂ ਵਪਾਰੀ ਨਹੀਂ ਸ਼ੁਰੂ ਹੁੰਦੇ ਹੁੰਦੇ ਯੂਪੀ ਵਾਲੇ ਜ਼ਿਆਦਾਤਰ, ਮੈਂ ਕਹਿ ਦਿੰਦਾ ਵੀ ਬੰਦਾ ਭਾਵੇਂ 10 ਲੱਖ ਮੰਗ ਲਏ, ਉਹਨੇ 50,000 ਤੋਂ ਸ਼ੁਰੂ ਹੋਣਾ ਰੇਟ ਦਾ, ਵੀ ਉਹ ਵੀ ਗੱਲ ਮਾੜੀ ਆ ਹਨਾ, ਵੀ ਚੱਲ 51,000, ਕਿਉਂਕਿ ਐਡਾ ਘੋੜਾ ਬਾਈ, ਸ਼ੋਅ ਵੀ ਇਹਨੇ ਬਹੁਤ ਜਿੱਤੇ ਹੋਏ ਆ ਵੀਰੇ।
17 ਸ਼ੋਅ ਜਿੱਤ ਗਿਆ ਜੀ ਇਹ।
ਠੀਕ ਆ ਬਾਈ। ਬਾਈ ਪਿੰਕੇ, ਹੁਣ ਨਹੀਂ ਦੇਖਿਆ ਸ਼ੋਆਂ ਦੇ ਵਿੱਚ?
ਨਹੀਂ ਬਾਈ, ਹੁਣ ਬਸ ਕੀੜਾ ਜਿਹਾ ਹੀ ਮਾਰਤਾ ਜੀ ਸ਼ੋਆਂ ਨਾਲ।
ਅੱਛਾ।
ਹਾਂਜੀ ਬਾਈ।
ਨਹੀਂ, ਕੀੜਾ ਮਰਨਾ ਨਹੀਂ ਚਾਹੀਦਾ ਯਾਰ।
ਨਹੀਂ ਬਾਈ, ਬੱਚੇ ਤਿਆਰ ਕਰਾਂਗੇ, ਬੱਚੇ ਪਾਵਾਂਗੇ।
ਹਾਂ, ਆਪ ਬਾਕੀ ਜਿੱਤੇ ਵੀ ਬਹੁਤ ਸ਼ੋਅ ਗਿਆ ਇਹ।
ਹਾਂ ਬਾਈ, ਹੁਣ ਤਾਂ ਫਾਇਦਾ ਨਹੀਂ ਬਾਈ ਕੋਈ ਪਾਉਣ ਦਾ, ਹਨਾ ਜੀ।
ਨਹੀਂ, ਹੁਣ ਪਰਫਾਰਮ ਵੀ ਮੈਂ ਅੱਜ ਦੇਖਿਆ ਵੀਡੀਓ 'ਚ, ਜਿਵੇਂ ਨੈਕ ਨੁੱਕ ਜਿਹੜੀ ਸ਼ੋਅ ਕਰਦਾ ਹਨਾ ਬਾਈ।
ਹਾਂਜੀ ਹਾਂਜੀ।
ਕਈ ਮੈਨੂੰ ਸੱਜਣ ਕਹਿ ਜਾਂਦੇ ਆ, ਜਦੋਂ ਕਿਸੇ ਘੋੜੇ ਦੀ ਚੰਗੀ ਫੋਟੋ, ਚੰਗੀ ਵੀਡੀਓਗ੍ਰਾਫੀ ਹੋਈ, ਬਈ ਉਹ ਘੋੜੇ ਦੀ ਵੀਡੀਓਗ੍ਰਾਫੀ ਕਰੀ ਸੀ ਤਾਂ ਉਹੋ ਜਿਹੀ ਬਣਾ ਦੇ ਸਾਡੇ ਘੋੜੇ ਦੀ। ਉਹ ਬਾਈ ਘੋੜੇ 'ਚ ਨੈਚੁਰਲੀ ਗੁਣ ਹੁੰਦੇ ਨੇ।
ਹਾਂ, ਬਿਲਕੁਲ
ਹੁਣ ਕੈਮਰੇ ਵਾਲਾ ਬੰਦਾ ਤਾਂ ਹੈ ਨਹੀਂ ਵੀ ਕੋਈ ਚੱਕ ਕੇ ਘੋੜੇ 'ਚ ਪਾ ਦੂਗਾ। ਉਹ ਤਾਂ ਜਿਹੋ ਜਿਹੀ ਘੋੜੇ ਦੀ ਦਿੱਖ ਹੋਊਗੀ, ਉਹੋ ਜਿਹੀ ਉਹਦੀ ਫੋਟੋਗ੍ਰਾਫੀ ਹੋਣੀ, ਉਹੋ ਜਿਹੀ ਉਹਦੀ ਵੀਡੀਓਗ੍ਰਾਫੀ ਹੋਣੀ ਹੈ ਜੀ।
ਬਿਲਕੁਲ ਜੀ। ਜੀ ਬਾਈ ਜੀ।
ਬਿਲਕੁਲ ਵੀਰੇ। ਬਾਈ ਪਿੰਕੇ, ਜਿਵੇਂ ਆਪਣੇ ਘੋੜੇ ਦੀ 51,000 ਫੀਸ ਆ, ਚਲੋ ਜਾਇਜ਼ ਫੀਸ ਆ, ਕਿਉਂਕਿ ਘੋੜੇ ਨੇ ਬਾਈ ਬਹੁਤ ਨਾਮ ਨਾ ਖੱਟਿਆ ਇਸ ਨੇ, ਚੋਟੀ ਦੇ ਉਹਨਾਂ ਘੋੜਿਆਂ ਨਾਲ ਭਿੜਿਆ ਹੋਇਆ ਵੀ ਜਿਹੜੇ ਚੈਂਪੀਅਨ ਆਫ ਚੈਂਪੀਅਨ ਰਹੇ ਆ ਘੋੜੇ ਹਨਾ, ਤੇ ਬਰਾਬਰ ਟੱਕਰ ਦਿੰਦਾ ਰਿਹਾ ਘੋੜਾ ਇਹ।
ਹਾਂਜੀ ਹਾਂਜੀ ਬਾਈ, ਹਾਂਜੀ। ਬਿਲਕੁਲ ਜੀ, ਬਿਲਕੁਲ। ਜੀ ਜੀ ਬਾਈ ਜੀ।
ਤੇ ਜਿਵੇਂ ਹੁਣ 51,000 ਫੀਸ ਆ, ਕੋਈ ਇਹ ਹੈਗਾ ਵੀ 2 ਜੰਪ ਜਾਂ 3 ਜੰਪ ਸਿਸਟਮ?
ਨਹੀਂ ਬਾਈ, ਘੋੜੀ 'ਚ ਨਾ ਨੁਕਸ ਹੋਵੇ, ਘੋੜੀ ਗੱਭਣ ਕਰਾਵਾਂਗੇ ਜੀ ਨਹੀਂ ਜੀ, ਨਹੀਂ ਨਹੀਂ ਬਾਈ, ਬਿਲਕੁਲ ਬਾਈ, ਖੁਸ਼ ਹੋ ਕੇ ਹੀ ਛੱਡਾਂਗੇ ਬਾਈ ਯਾਰ।
ਅੱਛਾ, ਜੰਪ ਵਾਲਾ ਕੋਈ ਮੈਟਰ ਨਹੀਂ ਹੈਗਾ ਬਾਈ ਛੱਡਣ ਦਾ। ਠੀਕ ਆ, ਠੀਕ ਆ ਬਾਈ। ਨਹੀਂ, ਇਹ ਵੀ ਠੀਕ ਆ ਬਾਈ।
ਹਾਂਜੀ ਹਾਂਜੀ।
ਹੁਣ ਜੇ ਆਪਾਂ 4-5 ਵਾਰ ਵੀ ਘੋੜਾ ਛੱਡ ਦਿੰਦੇ, ਜੇ ਫੇਰ ਹੁਣ ਘੋੜੀ ਰਹੇ, ਫਿਰ ਤਾਂ ਆਪਾਂ ਘੋੜੀ ਦੀ ਨੁਕਸ ਹੋ ਸਕਦਾ ਹਨਾ ਬਾਈ।
ਆਏ ਨਹੀਂ ਬਾਈ, ਹਾਂ, ਬਿਲਕੁਲ ਬਿਲਕੁਲ ਜੀ।
ਬਿਲਕੁਲ। ਤੇ ਇੱਕ ਬਾਈ ਇਸ ਵਾਰ ਮੈਂ ਪੁਸ਼ਕਰ ਦੇਖਿਆ, ਮਤਲਬ ਫਸਟ ਟਾਈਮ ਇਹ ਸਤਾਰ ਗਿਆ ਹੋਣਾ ਪੁਸ਼ਕਰ, ਤੇ ਕਿਵੇਂ ਦਾ ਰਿਸਪੌਂਸ ਰਿਹਾ ਪੁਸ਼ਕਰ ਦਾ ਬਾਈ?
ਹਾਂਜੀ ਬਾਈ। ਬਾਈ ਸਵਾਦ ਆ ਗਿਆ ਜਮਾਂ ਪੂਰਾ।
ਅੱਛਾ
ਮੈਂ ਕਿਹਾ ਜਮਾਂ ਆਨੰਦ ਵੱਜ ਗਏ।
ਅੱਛਾ, ਆਨੰਦ ਲਿਆ ਪੂਰਾ ਉੱਥੇ। ਕਿਵੇਂ ਦਾ ਰਿਸਪੌਂਸ ਮਿਲਿਆ ਬਾਈ ਘੋੜੇ ਨੂੰ ਉੱਥੇ?
ਹਾਂਜੀ ਹਾਂਜੀ
ਰੌਲਾ ਐ ਸੀ ਨਾ, ਪਹਿਲਾਂ ਬਈ ਲੋਕਾਂ ਨੇ ਇਕੱਲੇ ਪੰਜਾਬ ਦੇ ਲੋਕਾਂ ਨੇ ਦੇਖਿਆ ਸੀਗਾ ਸਤਾਰ ਨੂੰ।
ਅੱਛਾ ਅੱਛਾ,
ਇਹ ਸੋਸ਼ਲ ਮੀਡੀਆ ਤੇ ਤਾਂ ਲੋਕ ਜ਼ਰੂਰ ਦੇਖਦੇ ਰਹਿੰਦੇ ਆ, ਬਟ ਉੱਦਾਂ ਵੀ ਰੀਅਲ ਲਾਈਫ 'ਚ ਦੇਖਿਆ ਨਹੀਂ ਸੀਗਾ ਇਹਨੂੰ।
ਹਾਂ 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 ਹਾਂ, ਠੀਕ ਹੈ ਬਾਈ।
ਉੱਥੇ ਜਦੋਂ ਲੈ ਕੇ ਗਏ ਆ ਵੀ ਜਿਹਨੂੰ ਵੀ ਕਿਹਨੂੰ ਪਤਾ ਲੱਗਦਾ ਸੀਗਾ ਵੀ ਉੱਥੋਂ ਐਂ ਕਰਕੇ ਇੱਕ ਪੰਜਾਬ ਦੀ ਲਾਈਨ ਦਾ ਘੋੜਾ ਬਈ ਸਤਾਰ ਘੋੜਾ ਆਇਆ ਹੋਇਆ ਹੈਗਾ।
ਹੂੰ ਹੂੰ ਹੂੰ
ਪ੍ਰਦੀਪ ਬਾਈ ਨੇ ਸਲੈਂਗ ਦਿੱਤਾ ਹੋਇਆ ਸੀਗਾ ਵੀ 4x4 ਪਹੁੰਚ ਚੁੱਕਿਆ ਪੁਸ਼ਕਰ ਮੇਲੇ ਦੇ ਵਿੱਚ।
ਅੱਛਾ ਅੱਛਾ।
ਤੇ ਉਸ ਚੀਜ਼ ਦੇ ਕਾਰਨ ਬਈ ਜਿਹੜੇ ਉਹ ਸੀਗੇ ਦੇਖਣ ਵਾਲੇ ਬਈ ਬਹੁਤ ਜਾਣੇ ਆਏ ਆ ਬਈ, ਬਾਹਰਲੇ ਵੀ, ਇੰਟਰਨੈਸ਼ਨਲ ਵੀ ਜਿਹੜੇ ਟੂਰਿਸਟ ਆਇਆ ਸੀਗਾ, ਉਹ ਵੀ ਬੜੇ ਪ੍ਰਸੰਨ ਹੋਏ ਆ ਦੇਖ ਕੇ ਸਤਾਰ ਨੂੰ।
ਹੂੰ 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 ਹੂੰ
ਤੇ ਜਿਹੜੇ ਉੱਥੋਂ ਦੇ ਲੋਕਲ ਬਰੀਡਰਸ ਵੀ ਆ ਨਾ, ਉਹ ਵੀ ਬਸ ਇੱਕ ਗੱਲ ਉਹਨਾਂ ਦੇ ਮੂੰਹ ਤੇ ਸੀ ਵੀ ਅਸੀਂ ਇਹੋ ਜਿਹਾ ਘੋੜਾ ਦੇਖਿਆ ਨਹੀਂ ਬਈ।
ਹੂੰ ਹੂੰ
ਉਹ ਮਾਨ ਨਹੀਂ ਆਪਦਾ ਭਾਂਡਾ ਆਪ ਸਲਾਉਣ ਵਾਲੀ ਗੱਲ ਨਹੀਂ ਗੀ, ਬਟ ਉਹਨਾਂ ਨੇ ਜਿਹੜਾ ਉਹਦਾ ਸਟਰਕਚਰ ਦੇਖਿਆ, ਲੈਂਥ ਆ, ਬ੍ਰੈਡਥ ਆ ਉਹਦੀ, ਸਾਰਾ ਕੁਛ, ਉਹ ਕਿਸੇ ਬਈ ਕੰਪੈਰੀਜ਼ਨ ਹੈ ਨਹੀਂਗਾ ਉਹਦਾ ਕਿਤੇ।
ਹਾਂ ਹਾਂ ਹੂੰ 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 ਬਾਕੀ ਇਹ ਜਦੋਂ ਸ਼ੋਅ ਤੇ ਜਾਂਦਾ ਜਾਂ ਮੇਲੇ ਤੇ, ਇਹਦਾ ਰੋਬ ਹੋਰੇ ਹੋ ਜਾਂਦਾ ਬਾਈ ਘੋੜੇ ਦਾ ਹਨਾ।
ਬਿਲਕੁਲ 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 ਬਾਈ, ਪਿਓ ਵਾਲਾ ਕੰਮ ਆ ਬਾਈ, ਜਦੋਂ ਪਿਓ ਨੂੰ ਸਲਾਮਾਂ ਹੁੰਦੀਆਂ ਹਨ, ਪੁੱਤਾਂ ਨੂੰ ਤਾਂ ਆਪੇ ਹੋਣ ਲੱਗ ਜਾਂਦੀਆਂ।
ਹਾਂ ਨਾ, ਖਾਨਦਾਨ ਬਹੁਤ ਚੰਗਾ ਬਾਈ, ਇੱਕ ਡਿਫਰੈਂਟ ਬਲੱਡ ਲਾਈਨ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹਦੇ ਫਾਦਰ ਨੇ ਮੇਲਿਆਂ 'ਚ ਬੜਾ ਨਾਮਾ ਖੱਟਿਆ ਬਾਈ। ਚਲੋ ਉਮਰ ਥੋੜੀ ਮਿਲੀ ਆ ਤੇ ਪਰ ਮੇਲਿਆਂ ਦਾ ਸ਼ਿਕਾਰ ਬਣਦਾ ਰਿਹਾ, ਉਵੇਂ ਗਾਂਹ ਜਾ ਕੇ ਪੁੱਤ ਨੇ ਸਰਦਾਰੀ ਸਾਂਭੀ ਆ ਉਹਦੀ, ਸਮਝ ਲਓ।
ਠੀਕ ਹੈ ਵੀਰੇ। ਹਾਂ, ਨਹੀਂ ਬਹੁਤ ਚੰਗੀ ਗੱਲ ਆ, ਤੁਸੀਂ ਆਊਟ ਆਫ ਸਟੇਟ ਵੀ ਲੈ ਕੇ ਗਏ।
ਜੀ ਬਾਈ,
ਹਾਂ ਬਿਲਕੁਲ,
ਫਿਰ ਕੋਈ ਵੀ ਘੋੜਾ ਵੀਰੇ, ਜਿਵੇਂ ਆਪਾਂ ਆਪਣੀ ਲਾਈਨ ਪ੍ਰਮੋਟ ਕਰਨੀ ਆ, ਘੋੜਾ ਪ੍ਰਮੋਟ ਕਰਨਾ, ਲੋਕਾਂ ਨੂੰ ਦਿਖਾਵਾਂਗੇ, ਲਾਈਵ ਦੇਖਦੇ ਚੀਜ਼ ਤਾਂ ਬਹੁਤ ਪ੍ਰਭਾਵ ਪੈਂਦਾ ਉਸ ਚੀਜ਼ ਦਾ ਬਾਈ।
ਸਹੀ ਗੱਲ ਆ।
ਬਿਲਕੁਲ ਬਾਈ, ਬਿਲਕੁਲ।
ਹੂੰ, ਬਿਲਕੁਲ। ਤੇ ਇੱਕ ਬਾਈ ਆਪਾਂ ਨੇ ਹੋਰ ਘੋੜਾ ਦੇਖਿਆ ਜਿਹੜਾ ਮੱਥੇ ਫੁੱਲ ਤਿੰਨ ਪੈਰ ਚਿੱਟਿਆਂ ਦਾ ਜੀ।
ਉਹ ਸ਼ਨੀ ਵੀਰਾ ਦੱਸੂ ਜੀ ਉਹਦੀ ਡਿਟੇਲ।
ਉਹ ਬਈ ਆਪਣਾ ਹੀ ਆਂਦੇ ਆ, ਅਪਰੋਕਸ ਏਜ ਤਾਂ ਉਹਦੀ ਹੋ ਗਈ ਹੋਣੀ ਆ 5-6 ਸਾਲ ਦਾ ਹੋ ਗਿਆ ਹੋਣਾ ਉਹ।
ਠੀਕ ਹੈ ਬਾਈ।
ਤੇ ਲਾਈਨ ਵਾਲੇ ਰਾਜਸਥਾਨ ਲਾਈਨ ਦਾ ਬੱਚਾ ਹੈਗਾ ਉਹ।
ਠੀਕ ਹੈ ਵੀਰੇ।
ਤੇ ਵੈਸੇ ਆਪਾਂ ਉੱਦਾਂ ਦੱਸਣ ਦਾ ਓਨਰ ਨੇ ਤਾਂ ਆਪਾਂ ਨੂੰ ਲਾਈਨ ਵੀ ਦੱਸਤੀ, ਵੈਸੇ ਆਪਾਂ ਆਪਦੇ ਵੱਲੋਂ ਅਨਨੋਨ ਕਹਿੰਦੇ ਆ ਉਹਨੂੰ ਯਾਰ ਵੀ ਜੇ ਕਿਸੇ ਵੀਰ ਨੇ ਲੈਣਾ ਗਾ, ਬਜਟ ਫਰੈਂਡਲੀ ਬੱਚਾ ਹੈਗਾ ਵੀ ਘੋੜਾ ਕਹਿ ਸਕਦੇ ਆਂਗੇ, ਤੇ ਬਈ ਦੇ ਦਾਂਗੇ ਕੋਈ ਨਾ, ਵਧੀਆ ਹਿਸਾਬ ਕਿਤਾਬ ਨਾਲ ਦੇ ਦਾਂਗੇ।
ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਜੀ।
ਕਿਸੇ ਨੇ ਝੂਟੇ ਲੈਣੇ ਆ, ਬਰੀਡ ਕਰਾਉਣਾ ਗਾ, ਸਾਰੇ ਪੱਖੇ ਚੰਗਾ ਬਾਈ। ਬਾਕੀ ਵੀਡੀਓ 'ਚ ਦਰਸ਼ਕਾਂ ਨੇ ਦੇਖ ਹੀ ਲੈਣਾ।
ਇਹ ਦੇਖ, ਇਹਦਾ ਕੱਦ ਕਿੰਨਾ ਬਾਈ ਘੋੜੇ ਦਾ ਜੀ?
ਕੱਦ ਹੋਊਗਾ ਬਈ ਆਪਣਾ 63 ਤਰੂਟ ਹੋਊਗਾ।
63 ਇੰਚ ਕੱਦ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸਵਾਰੀ ਸਵੂਰੀ ਦਾ ਕਿਵੇਂ ਆ ਬਾਈ ਘੋੜਾ?
ਸਵਾਰੀ ਦਾ ਪੂਰਾ ਵਧੀਆ ਬਈ, ਜਦੋਂ ਬਈ ਜਵਾਕ ਸੁਬਾਹ ਸ਼ਾਮ ਲੈ ਕੇ ਤੁਰੇ ਫਿਰਦੇ ਰਹਿੰਦੇ ਆ, ਘੋੜੀਆਂ ਨਾਲ ਵੀ ਤੁਰਿਆ ਜਾਂਦਾ ਰਹਿੰਦਾ ਗਾ, ਕੋਈ ਦਿੱਕਤ ਨਹੀਂ ਗੀ ਉਹਨੂੰ।
ਅੱਛਾ ਬਾਈ।
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ ਅਰੇਬੀਆ ਤੁਰਦਾ ਗਾ।
ਠੀਕ ਹੈ, ਠੀਕ। ਠੀਕ ਆ ਬਾਈ।
ਹਾਂਜੀ ਹਾਂਜੀ।
ਨਾ ਸ਼ੌਕੀਨ ਆ, ਗਰਦਨ ਗੁਰਦਨ ਬਹੁਤ, ਜਦੋਂ ਅਸੀਂ ਸਤਾਰ ਦੇ ਵੀ ਮੱਥੇ ਲਾਇਆ ਨਾ, ਉਦੋਂ ਮਣੀਆਂ ਜਿਹਾ ਬੜਾ ਕੱਢਿਆ ਇਹਨੇ।
ਹਾਂ ਹਾਂ, ਪੂਰਾ ਬਾਈ। ਬਿਲਕੁਲ ਬਿਲਕੁਲ। ਹਾਂ ਹਾਂ, ਬੜਾ ਗਰਦਨ ਨੂੰ ਚੰਗੀ ਆ ਬਾਈ।
ਮੈਂ ਤਾਂ ਜੇ ਹਾਂ ਚੰਗੀ ਆ, ਮੈਂ ਤਾਂ ਕਹਿੰਦਾ ਕਿਉਂਕਿ ਸਤਾਰ ਜਦੋਂ ਸਾਹਮਣੇ ਖੜਦਾ ਘੋੜਾ ਥੋੜਾ ਅਗਰੈਸ਼ਨ ਜ਼ਿਆਦਾ ਦਿਖਾਉਂਦਾ, ਮੈਂ ਤਾਂ ਕਿਹਾ ਸੀ ਵੀ ਨਾ ਲਾਈਏ ਆਪਾਂ ਹਨਾ।
ਕਰਨ ਗਰਦਨ ਸਾਰਾ ਕੁਝ ਹੀ ਚੰਗਾ ਲਾਇਆ ਮਹਾਰਾਜ ਨੇ। ਬਿਲਕੁਲ।
ਪਰ ਚਲੋ ਇੱਕ ਤੁਹਾਨੂੰ ਬੈਨੀਫਿਟ ਇਹ ਵੀ ਮਿਲ ਜਾਂਦਾ, ਜਦ ਦੂਜਾ ਨਰ ਹੁੰਦਾ ਘੋੜਾ ਥੋੜਾ ਜਿਹਾ ਠੀਕ ਰਹਿੰਦਾ ਵੀ ਜ਼ਿਆਦਾ ਹੋਰ ਜਦੋਂ ਮੰਡੀ ਤੇ ਜਾਂਦਾ ਨਾ, ਜ਼ਿਆਦਾ ਗੁੱਸਾ ਨਹੀਂ ਕਰਦਾ ਦੂਜੇ ਘੋੜਿਆਂ ਨੂੰ ਦੇਖ ਕੇ, ਯੂਜ਼ ਟੂ ਹੋ ਜਾਂਦਾ ਥੋੜਾ ਜਿਹਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਹਾਂਜੀ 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 ਬਾਈ, ਹਾਂਜੀ।
ਬਿਲਕੁਲ, ਜੋ ਬੋਰ ਜੇ ਹੁੰਦੇ ਹੋਏ ਕੱਢ ਲੈਂਦੇ ਆ ਬਾਈ, ਟਚਿੰਗ ਟੁਚਿੰਗ ਕਰਾ ਲਈਦੀ ਹੈਗੀ ਉਦੋਂ।
ਅੱਛਾ।
ਆਪਦਾ ਆਪ ਹੀ ਆਨੰਦ ਬੰਨ ਲਈਦਾ, ਫਿਰ 10 ਮਿੰਟ ਲੈ ਲਈਦੇ ਪੰਗੇ।
<laughs> ਨਾ ਠੀਕ ਆ ਬਾਈ। ਨਹੀਂ ਸਤਾਰ ਵੀ ਬਾਈ ਬਹੁਤ ਚੰਗਾ ਘੋੜਾ, ਚਲੋ ਚੰਗੀ ਗੱਲ ਆ, ਪਰਮਾਤਮਾ ਨੇ ਤੁਹਾਨੂੰ ਇੰਨਾ ਚੰਗਾ ਘੋੜਾ ਬਖਸ਼ਿਆ।
ਹਾਂਜੀ ਹਾਂਜੀ।
ਬਾਈ ਕਿਵੇਂ ਸਬੱਬ ਜਿਹਾ ਕਿਵੇਂ ਬਣ ਗਿਆ ਸਤਾਰ ਆਉਣ ਦਾ?
ਇਹ ਬਾਈ ਯਾਰ ਅਸੀਂ ਗੁਜਰਾਤ ਜਾਂਦੇ ਸੀਗੇ ਘੋੜਾ ਲੈਣ।
ਅੱਛਾ ਬਾਈ।
ਉਹ ਜੱਸੀ ਵੀਰ ਆ ਆਪਣਾ, ਜਸਪ੍ਰੀਤ ਮਾਨ ਨੰਗਲਾਂ ਤੋਂ, ਵਧੀਆ ਪਿਆਰ ਆਪਣਾ ਬਾਈ ਨਾਲ।
ਅੱਛਾ ਬਾਈ। ਹੂੰ।
ਉਹ ਮੈਂ ਕਿਹਾ ਵੀਰੇ ਆਪਾਂ ਗੁਜਰਾਤ ਚੱਲਦੇ ਆਂ ਘੋੜਾ ਲੈਣ। ਆਂਦਾ ਯਾਰ ਆਪਾਂ ਇੱਥੇ ਹੀ ਲੈ ਲੈਂਦੇ ਆਂ ਘੋੜਾ।
ਹੂੰ।
ਉਹਨੇ ਜਦੋਂ ਫਿਰ ਸਤਾਰ ਦਾ ਨਾਂ ਲਿਆ, ਫਿਰ ਬਾਈ 2-3 ਦਿਨ ਨੀਂਦ ਨਹੀਂ ਆਈ।
ਅੱਛਾ ਬਾਈ।
ਸੁਪਨਿਆਂ 'ਚ ਵੀ ਸਤਾਰ ਦਿਸੀ ਜਾਵੇ ਵੀ ਯਾਰ ਹੋ ਜੂਗਾ ਐਂ ਕੰਮ।
ਹੂੰ। ਹੂੰ।
ਚੱਲ ਮਹਾਰਾਜ ਨੇ ਕਿਰਪਾ ਕਰਤੀ ਬਾਈ, ਆ ਗਿਆ ਹਨਾ।
ਹੂੰ।
ਤੇ ਰੰਗ ਭਾਗ ਲੱਗ ਗਏ ਬਾਈ।
ਨਹੀਂ ਬਹੁਤ ਨਾਮੀ ਘੋੜਾ ਬਾਈ।
ਜਦੋਂ ਦਾ ਕਰਮ ਵਾਲਾ ਆਇਆ ਬਾਈ, ਵਧੀਆ, ਬਸ ਜੈ ਜੈਕਾਰਾਂ ਹੀ ਹੈ ਜੀ।
ਹੂੰ। ਹੂੰ। ਨਹੀਂ ਚੰਗਾ ਘੋੜਾ ਆਉਣ ਨਾਲ ਵੀਰੇ ਫਾਰਮ ਦਾ ਬਹੁਤ ਫਰਕ ਪੈਂਦਾ, ਘੋੜੀਆਂ ਮਿਲਦੀਆਂ ਨੇ।
ਜੀ ਜੀ ਬਾਈ,
ਬਾਕੀ ਜਿਵੇਂ ਸੇਲ ਪਰਚੇਜ ਹੁੰਦੀ ਹੈ, ਕਈ ਵਾਰ ਸੇਲ ਪਰਚੇਜ ਦਾ ਬਹੁਤ ਵਾਧਾ ਹੋ ਜਾਂਦਾ ਬਾਈ ਉਹ ਚੀਜ਼ ਦਾ।
ਬਿਲਕੁਲ ਬਾਈ, ਬਿਲਕੁਲ।
ਪਿੰਕੇ ਬਾਈ ਨਾਲ ਕਰੀ ਜਾਂਦੇ ਸੇਲ ਪਰਚੇਜ?
ਕਰ ਲਈਦਾ ਬਾਈ ਮਾੜਾ ਮੋਟਾ ਜਿਹਾ।
ਅੱਛਾ,
ਹਾਂ ਵੀ ਇੱਕ ਅੱਧੀ ਘੋੜੀ ਲਿਆ ਕੇ ਵੇਚ ਲਈ ਜੀ ਬਾਈ।
ਵੇਚ ਲਈਦੀ ਆ। ਠੀਕ ਆ। ਇੱਕ ਆਪਣੇ ਕੋਲ ਪਿੰਕੇ ਪ੍ਰਭਾਤ ਵਾਲਾ ਵਛੇਰਾ ਜੀ।
ਹਾਂਜੀ ਬਾਈ।
ਠੀਕ ਆ, ਉਹ ਕਿੰਨੀ ਕੁ ਉਮਰ ਦਾ ਹੋ ਗਿਆ ਬਾਈ?
ਉਹ ਬਾਈ 16-17 ਮਹੀਨਿਆਂ ਦਾ ਹੋ ਗਿਆ ਜੀ।
ਠੀਕ ਆ ਬਾਈ।
ਜੀ ਬਾਈ।
ਤੇ ਉਹ ਆਪਣੀ ਹੋਮ ਬਰੀਡ ਹੈ ਜਾਂ ਖਰੀਦਿਆ ਹੋਇਆ?
ਹਾਂ ਬਾਈ, ਹੋਮ ਬਰੀਡ ਆ ਉਹ। ਉਹਦੀ ਮਾਂ ਰਤਨਾਕਰ ਦੀ ਸੀ ਬਾਈ, ਆਪਣੇ ਘਰੇ ਵੱਡੀ ਘੋੜੀ ਸੀ 20-22 ਸਾਲ ਦੀ।
ਠੀਕ। ਅੱਛਾ ਬਾਈ।
ਹੁਣ ਉਹ ਸਤਾਰ ਤੋਂ ਪ੍ਰੈਗਨੈਂਟ ਸੂਣ ਵਾਲੀ ਆ, ਬਸ ਆ ਮਾਰਚ 'ਚ ਹੀ ਸੂ ਪੈਣਾ ਘੋੜੀ ਨੇ ਉਹਨੇ।
ਠੀਕ ਆ ਬਾਈ।
22-23 ਮਾਰਚ ਨੂੰ ਉਹਦੇ 11 ਮਹੀਨੇ ਪੂਰੇ ਹੋ ਜਾਣੇ ਆ।
ਠੀਕ ਆ ਬਾਈ।
ਤੇ ਆਪਾਂ ਸੇਲ ਕਰਤੀ ਸੀ, ਉਹ ਜਿਨ੍ਹਾਂ ਦੇ ਘਰੇ ਬਰੀਡ ਹੋਈ ਸੀ ਘੋੜੀ, ਉਹਨਾਂ ਦੇ ਘਰੇ ਹੀ ਚਲੀ ਗਈ ਸੀ।
ਅੱਛਾ, ਬੱਚਾ ਰੱਖ ਲਿਆ ਸੀ ਆਪਾਂ ਨੇ।
ਬੱਚਾ ਰੱਖ ਲਿਆ ਸੀ ਆਪਾਂ, ਆਪ ਭਰਾਈ ਸੀ ਜੀ ਪ੍ਰਭਾਤ ਤੋਂ।
ਠੀਕ ਆ ਬਾਈ।
ਜੀ ਬਾਈ।
ਬੈਬਲ ਸੀ ਉਦੋਂ ਘੋੜਾ?
ਹਾਂਜੀ, ਬਹਿਬਲ ਸੀ।
ਠੀਕ ਆ ਵੀਰੇ। ਤੇ ਇਹਦਾ ਵਿਚਾਰ ਹੈਗਾ ਦੇਣ ਦਾ ਆਪਣਾ?
ਹਾਂ, ਇਹ ਵੀ ਦੇ ਦਿਆਂਗੇ ਬਾਈ ਬੱਚਾ।
ਠੀਕ ਆ ਬਾਈ, ਹੋਇਆ ਚੰਗਾ।
ਜੀ ਬਾਈ।
ਠੀਕ ਆ ਜੀ। ਇਹਦਾ ਮਾਰਕਾ ਮੂਰਕਾ ਕੀ ਆ ਪ੍ਰਭਾਤ ਵਾਲੇ ਦਾ ਬਾਈ?
ਪੰਜ ਕਲਿਆਣੀ ਆ ਬਾਈ, ਮੱਥੇ ਪਟਾ ਵਾ ਤੇ ਪ੍ਰੋਪਰ ਪੰਜ ਕਲਿਆਣ।
ਹੂੰ। ਇਹਦੀ ਮਾਂ ਦੀ ਮਾਰਕਿੰਗ ਕੀ ਆ ਬਾਈ?
ਮੱਥੇ ਫੁੱਲ ਸੀ ਜੀ ਉਹਦੇ, ਮੱਥੇ ਫੁੱਲ ਸੀ ਜੀ।
ਕੱਲਾ ਮੱਥੇ ਫੁੱਲ। ਠੀਕ ਆ। ਤੇ ਇਹਦਾ ਆਪਣੇ ਪਿਓ ਵਾਲੀ ਰੰਗ ਲੈ ਗਿਆ ਬਿਲਕੁਲ ਬਾਈ ਹਨਾ, ਪ੍ਰਭਾਤ ਵਾਲਾ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਮਾਂ ਵੀ ਇਹਦੀ ਮਹੂਆ ਹੀ ਸੀ।
ਇਸੇ ਕਲਰ ਦੀ ਵੀ ਸੀ।
ਅੱਛਾ, ਮਾਂ ਵੀ ਮਊ ਹੀ ਆ ਰਤਨਾਕਰ ਦੀ ਹੈ।
ਹਾਂਜੀ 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 ਬਾਈ।
ਉਹਦਾ ਕੱਦ ਕਿੰਨਾ ਬਾਈ ਕੁੜੀ ਦਾ, ਇਹਦੀ ਮਾਂ?
ਉਹਦਾ 61.5 62 ਇੰਚ ਹੋਊ, 61.5 ਸੀਗੀ ਜੀ।
ਅੱਛਾ ਜੀ। ਅੱਛਾ, ਚੰਗੀ ਘੋੜੀ ਹੈ ਜੀ।
ਜੀ, ਚੰਗੀ ਘੋੜੀ ਸੀ।
ਉਦੋਂ ਫਿਰ ਆਪਾਂ ਇਹ ਇੱਕੇ ਬੱਚਾ ਲਿਆ, ਤੂੰ ਪਹਿਲਾਂ ਹੀ ਬੱਚਾ ਲਿਆ ਤੂੰ ਬਾਈ?
ਉਹ ਤੋਂ ਬਾਈ ਪਹਿਲਾਂ ਖਲੀਫੇ ਦੀ ਬੱਚੀ ਸੀ, ਉਹ ਬਾਈ ਬਿੰਦਰ ਵਰਗਿਆਂ ਕੋਲੇ ਆ।
ਅੱਛਾ।
ਫਿਰ ਇੱਕ ਹੋਰ ਸੀ, ਉਹ ਬਾਈ ਕਾਂਟੇ ਵਾਲੇ ਹੀ ਲੈ ਗਏ ਸੀ।
ਠੀਕ ਆ, ਬਾਈ ਪਰਮਿੰਦਰ ਹੋਰੀਂ।
ਹਾਂ, ਉਹ ਬੱਚੀ ਸ਼ੋਆਂ ਸ਼ੂਆਂ ਤੇ ਵੀ ਲਾਈ ਸੀ ਆਪਾਂ।
ਅੱਛਾ ਵੀਰੇ।
ਆਪਾਂ ਨੂੰ ਮਿੱਤਰ ਨੇ ਹੀ ਦਿੱਤੀ ਸੀ, ਗਗਨ ਤੋਂ ਲਈ ਸੀ, ਟੂਸਿਆਂ ਤੋਂ ਵੀ, ਜੱਸੀ ਨੇ ਹੀ ਦਵਾਈ ਸੀ ਘੋੜੀ।
ਅੱਛਾ ਵੀਰੇ।
ਹਾਂਜੀ ਬਾਈ।
ਠੀਕ ਆ ਜੀ। ਤੇ ਘੋੜੇ ਫਿਰ ਵਧਾ ਲਏ ਸੀ ਪਹਿਲਾਂ ਤੁਸੀਂ ਨੇ ਬਾਈ?
ਹਾਂਜੀ ਬਾਈ, ਪਰ ਬਾਈ ਇੱਕ ਸਾਹਣ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇੱਕ
ਕੁਛ ਸੁਭਾਅ ਦਾ ਥੋੜਾ ਜਿਹਾ ਸਤਾਰ ਗਰਮ ਆ, ਹਨਾ?
ਹਾਂਜੀ, ਹਾਂਜੀ ਬਾਈ।
ਦੂਜੇ ਨੂੰ ਫਿਰ ਘੱਟ ਜਰਦਾ ਦੂਜੇ ਘੋੜੇ ਨੂੰ ਬਾਈ?
ਫਿਰ ਬਾਈ ਆਏਂ ਆ, ਜਦੋਂ ਮੀਟਿੰਗ ਇਹਦੇ ਨਾਲ ਹੋਣੀ ਹੈ ਨਾ, ਘੋੜੀਆਂ ਇੱਧਰ ਹੋਣੀਆਂ, ਫਿਰ ਦੂਜੇ ਵੀ ਸਰਾਪ ਹੀ ਦਿੰਦੇ ਆ ਬਾਈ।
ਹਾਂ, ਦੂਜੇ ਵੱਧ ਅਗਰੈਸ਼ਨ ਦਿਖਾਉਂਦੇ ਆ ਆਪਦਾ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਇੱਕ ਮੈਂ ਬਹੁਤ ਚੰਗੀ ਬਾਈ ਪੁਰਾਣੀ ਘੋੜੀ ਦੇਖੀ ਆ, ਉਹਦੀ ਕੀ ਡਿਟੇਲ ਆ? ਸਤਾਰ ਦੇ ਇੱਧਰ ਨਾਲ ਵਾਲੇ ਕਮਰੇ 'ਚ ਆ ਵੀਰੇ ਉਹ।
ਉਹ ਤੂਫਾਨ ਦੀ ਆ ਬਾਈ।
ਅੱਛਾ, ਡਾਇਰੈਕਟ ਤੂਫਾਨ ਦੀ ਆ ਬਾਈ ਉਹ?
ਹਾਂਜੀ, ਹਾਂਜੀ ਬਾਈ।
ਠੀਕ ਆ ਜੀ। ਉਹ ਗੱਭਣ ਕਿਵੇਂ ਆ ਬਾਈ ਉਹ?
ਉਹ ਬਾਈ ਖਾਲੀ ਆ ਘੋੜੀ, ਉਹ ਸਤਾਰ ਤੋਂ, ਸਤਾਰ ਵਾਸਤੇ ਹੀ ਆਪਾਂ ਨੂੰ ਤਾਰੀ ਬਾਈ ਨੇ, ਲੀਲਾ ਨੇ ਗਿਫਟ ਕੀਤੀਆਂ ਜੀ ਉਹ ਦੋ ਘੋੜੀਆਂ।
ਅੱਛਾ ਵੀਰੇ।
ਇੱਕ ਸ਼ਾਨਦਾਰ ਦੀ ਆ।
ਹਾਂਜੀ।
ਤੇ ਸ਼ਾਨਦਾਰ ਦੀ ਗੱਭਣ ਆ, ਸਤਾਰ ਵਾਸਤੇ ਹੀ ਲਈਆਂ ਸੀ।
ਅੱਛਾ।
ਉਹ ਰਾਜ ਸ਼ਿੰਗਾਰ ਤੋਂ ਗੱਭਣ ਆ ਜੀ।
ਅੱਛਾ, ਉਹ ਗੱਭਣ ਆ ਘੋੜੀ, ਇੱਕ ਇਹ ਖਾਲੀ ਆ।
ਇਹ ਖਾਲੀ ਆ ਜੀ।
ਠੀਕ ਆ, ਠੀਕ ਆ। ਤੇ ਜਿਹੜੀ ਇਹਦੀ ਕੀ ਡਿਟੇਲ, ਤੂਫਾਨ ਦੀ ਆ ਗਈ ਆ, ਉਮਰ ਦੀ ਕਿੰਨੀ ਕੁ ਹੋਣੀ ਬਈ ਘੋੜੀ ਇਹ?
ਉਮਰ ਦੀ ਹੋਊਗੀ ਬਾਈ 18-18 ਸਾਲ ਦੀ।
18, ਨਹੀਂ, ਫਿਰ ਤਾਂ ਬੱਚਾ ਆਰਾਮ ਨਾਲ ਦੇ ਜੂ।
18-20 ਸਾਲ ਦੀ। ਹਾਂ ਹਾਂ ਬਾਈ, ਹਾਂ, ਓਕੇ ਆ ਬਾਈ ਅੰਦਰੋਂ ਜਮਾਂ।
ਅੱਛਾ ਵੀਰੇ।
ਜੀ ਬਾਈ।
ਨਹੀਂ, ਫਿਰ ਤਾਂ ਦੇ ਜੂ ਆਰਾਮ ਨਾਲ ਬੱਚਾ ਬਾਈ।
ਸ਼ਾਇਦ ਆ ਹੁਣ ਹੀ ਭਰਾ ਦਿਆਂਗੇ ਬਾਈ 5-7 ਦਿਨਾਂ 'ਚ।
ਮੌਸਮ ਅੱਗੇ ਚੰਗਾ ਆ ਗਿਆ ਬਾਈ।
ਹਾਂਜੀ ਬਾਈ।
ਠੀਕ ਆ। ਜਿਹੜੀ ਰਾਜ ਸ਼ਿੰਗਾਰ ਤੋਂ ਗੱਭਣ ਆ ਬਾਈ, ਉਹਦੀ ਕੀ ਪ੍ਰੋਪਰ ਡਿਟੇਲ ਆ, ਕੀ ਉਮਰ, ਹਾਈਟ?
ਸ਼ਾਨਦਾਰ ਦੀ ਆ ਬਾਈ, ਡਾਇਰੈਕਟ ਹੀ।
ਅੱਛਾ ਜੀ, ਉਹਦੀ ਹਾਈਟ ਕਿੰਨੀ ਹੋਣੀ ਬਾਈ?
ਹੋਊਗੀ ਬਾਈ 62 ਕੁ ਇੰਚ।
ਅੱਛਾ ਬਾਈ।
ਜੀ।
ਤੇ ਹੁਣ ਰਾਜ ਸ਼ਿੰਗਾਰ ਤੋਂ ਕਿੰਨੇ ਮਹੀਨੇ ਦੀ ਗੱਭਣ ਆ ਬਾਈ ਉਹ?
4 ਮਹੀਨਿਆਂ ਦੀ।
4 ਮਹੀਨਿਆਂ ਦੀ।
ਜੀ ਬਾਈ।
ਠੀਕ ਆ। ਉਧਰੋਂ ਹੀ ਫਿਰ ਗੱਭਣ ਕਰਾਈ ਹੋਈ ਸੀ?
ਹਾਂ ਬਾਈ, ਉੱਥੋਂ ਬਾਈ ਨੇ ਭੇਜੀਆਂ ਸੀ ਘੋੜੀਆਂ।
ਅੱਛਾ ਜੀ।
ਤੇ ਇਹ ਵੀ ਸ਼ਾਇਦ ਤੂਫਾਨ ਵਾਲੀ ਵੀ ਨਾਲ ਹੀ ਸੀ, ਹਨਾ?
ਹਾਂਜੀ, ਹਾਂਜੀ।
ਇਹ ਰਹੀ ਨਹੀਂ ਘੋੜੀ ਮੈਨੂੰ ਲੱਗਦਾ।
ਅੱਛਾ, ਇਧਰੋਂ ਗਈਆਂ ਸੀ ਉਧਰ ਰਾਜ ਸ਼ਿੰਗਾਰ ਕੋਲ ਮਿਲਣ ਵਾਸਤੇ?
20-22 ਘੋੜੀਆਂ ਬਾਈ ਦੀਆਂ ਮਿਲ ਕੇ ਆਈਆਂ ਸੀ।
ਰਾਜ ਸ਼ਿੰਗਾਰ ਤੋਂ ਉਧਰੋਂ।
ਜੀ, ਜੀ।
ਠੀਕ ਆ। ਅੱਛਾ, ਇੱਕ ਰਹੀ ਨਹੀਂ।
ਹਾਂਜੀ।
ਤੇ ਇਹ ਰਹਿ ਗਈ। ਹਾਂਜੀ। ਠੀਕ ਆ, ਚਲੋ ਇੱਥੇ ਤੁਹਾਡੇ ਕੋਲ ਆਪਦਾ ਘੋੜਾ ਬਾਈ।
ਹਾਂਜੀ, ਹਾਂਜੀ।
ਜਦੋਂ ਗੱਭਣ ਹੋ ਜਾਣਾ।
ਤਾਰੀ ਬਾਈ ਨੇ ਬੂਟਾ ਹੀ ਲਾਇਆ ਜੀ ਆਪਣੇ।
ਨਹੀਂ,
ਵਧੀਆ ਪਿਆਰ ਆ ਜੀ ਬਾਈ ਨਾਲ।
ਦੇਖੋ ਜੀ,
ਘੋੜੀਆਂ ਪਰਚੇਜ਼ ਕਰਨ ਦਾ ਵੀ ਕਾਰਨ ਇਹ ਰਿਹਾ ਬਈ, ਇੱਕ ਸਤਾਰ ਦੀ ਬਦਕਿਸਮਤੀ ਰਹੀ ਆ ਵੀ ਸਤਾਰ ਨੂੰ ਚੰਗੀਆਂ ਘੋੜੀਆਂ ਨਹੀਂ ਮਿਲੀਆਂ।
ਹਾਂ, ਇਹ ਗੱਲ ਤੁਹਾਡੀ ਸਹੀ ਆ।
ਉਹਦੇ ਕਾਰਨ ਫਿਰ ਇਹੀ ਆ ਵੀ ਲੋਕਾਂ ਦੀਆਂ ਕਿਸੇ ਦੀਆਂ ਮਿੰਨਤਾਂ ਕਰਨ ਨਾਲੋਂ ਅਸੀਂ ਆਪਦੀਆਂ ਪਰਚੇਜ਼ ਕੀਤੀਆਂ ਘੋੜੀਆਂ, ਹੁਣ ਹੋਰ ਲੈ ਕੇ ਆ ਰਹੇ ਹਾਂ ਘੋੜੀਆਂ, ਵੀ ਆਪਦੀਆਂ ਘੋੜੀਆਂ ਲਿਆ ਕੇ, ਤੇ ਕਿਰਪਾ ਤਾਰੀ ਬਾਈ ਨੇ ਕੀਤੀ ਆ ਹੁਣ ਤੱਕ, ਵੀ ਆਪਦੀਆਂ ਘੋੜੀਆਂ ਲਿਆ ਕੇ ਘੋੜੇ ਨੂੰ ਛੱਡਾਂਗੇ, ਚੰਗੇ ਰਿਜ਼ਲਟ ਲਵਾਂਗੇ, ਚੰਗੀਆਂ ਘੋੜੀਆਂ ਲਾਈਨ ਦੀਆਂ।
ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਬਾਈ। ਕਈ ਵਾਰ ਬਹੁਤ ਹੁਣ ਸਤਾਰ ਆ, ਦੇਖੋ ਮੈਂ ਜਿਵੇਂ ਪਹਿਲਾਂ ਕਿਹਾ ਵੀ ਚੰਗੇ ਘੋੜੇ ਨਾਲ ਭਿੜਦਾ ਰਿਹਾ ਸ਼ੋਆਂ 'ਚ ਬਈ, ਹਨਾ, ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਪਰ ਜਦੋਂ ਚੰਗੀ ਜ਼ਮੀਨ ਮਿਲੂਗੀ, ਬੀਜ ਵੀ ਉੱਥੇ ਕੰਮ ਕਰੂਗਾ।
ਬਿਲਕੁਲ।
ਚੰਗੀਆਂ ਘੋੜੀਆਂ ਬਹੁਤ ਵੱਡਾ ਰੋਲ ਆ ਬਾਈ।
ਬਹੁਤ ਵੱਡਾ ਰੋਲ ਆ ਬਾਈ ਘੋੜੀ ਦਾ ਵੀ।
ਹੁਣ ਸੈਂਕੜਿਆਂ ਦੇ ਹਿਸਾਬ ਨਾਲ ਚੰਗੇ ਘੋੜਿਆਂ ਤੋਂ ਘੋੜੀਆਂ ਮਿਲਦੀਆਂ ਨੇ, ਪਰ ਗਿਣਤੀ ਦੇ ਬੱਚੇ ਸਾਹਮਣੇ ਆਉਂਦੇ ਆ। ਉਹ ਕਿਉਂ ਚੰਗੇ, ਉਹ ਬੱਚੇ ਸਾਹਮਣੇ ਆਉਂਦੇ ਜਿਨ੍ਹਾਂ ਦੀਆਂ ਮਾਵਾਂ ਚੰਗੀਆਂ ਹੁੰਦੀਆਂ ਨੇ।
ਜੀ ਬਾਈ ਜੀ।
ਔਰ ਘੋੜੀਆਂ ਉਹ ਇਹੋ ਜਿਹੀਆਂ ਹੁੰਦੀਆਂ ਨੇ ਵੀ ਜਿਹੜੇ ਮਰਜ਼ੀ ਘੋੜੇ ਤੋਂ ਭਰਾਓ, ਉਹਨੇ ਰਿਜ਼ਲਟ ਵਧੀਆ ਦੇਣਾ ਹੀ ਦੇਣਾ ਹੁੰਦਾ।
ਜੀ ਬਾਈ ਜੀ।
ਇਹ ਚੀਜ਼ ਦਾ ਬਹੁਤ ਫਰਕ ਆ। ਦੋ ਤਿੰਨ ਘੋੜੀਆਂ ਸਤਾਰ ਤੋਂ ਹੁਣ ਮਿਲਣ ਵੀ ਆਈਆਂ ਹੋਈਆਂ ਨੇ।
ਹਾਂਜੀ ਬਾਈ।
ਚੈੱਕ ਪਾਸ ਵਾਲਾ ਸਿਸਟਮ ਹੋ ਜਾਂਦਾ?
ਹਾਂ ਬਾਈ ਹਾਂ, ਸਟੇਬਲ ਖਾਲੀ ਹੁੰਦੇ ਆ ਜੀ, ਵੀ ਭੇਜ ਦਈਦੀਆਂ ਹਨਾ ਚੈੱਕ ਪਾਸ ਕਰਕੇ ਹੀ।
ਠੀਕ ਆ ਬਾਈ।
ਦੋ ਘੋੜੀਆਂ ਵੀ ਚੈੱਕ ਪਾਸ ਹੀ ਦੇਣੀਆਂ ਜੀ।
ਅੱਛਾ ਬਾਈ।
ਜੀ ਬਾਈ।
ਵੀ ਜਿਵੇਂ ਕੋਈ ਦੂਰ ਦੁਰੇਡੇ ਦਾ ਹੁੰਦਾ ਬੰਦਾ?
ਹਾਂਜੀ ਹਾਂਜੀ ਬਾਈ, ਰਿਹਾਇਸ਼ ਰੂਸ਼ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ।
ਅੱਛਾ ਬਾਈ।
ਜੀ ਬਾਈ।
ਠੀਕ, ਉਹਦਾ ਫਿਰ ਸਟੇ ਵਾਲਾ ਕੀ ਖਰਚਾ ਰਹਿੰਦਾ ਬਾਈ?
ਉਹਦਾ ਬਾਈ 400 ਰੁਪਿਆ ਹੁੰਦਾ ਦਿਨ ਦਾ ਜੀ।
ਦਿਨ ਦਾ।
12,000 ਲੈਂਦੇ ਆ ਜੀ।
12,000।
ਹਾਂਜੀ ਹਾਂਜੀ।
ਤਕਰੀਬਨ 1.5 ਮਹੀਨੇ ਦੀ ਘੋੜੀ ਚੈੱਕ ਹੋ ਜਾਂਦੀ ਬਾਈ?
20-22 ਦਿਨਾਂ ਦੀ ਕਰ ਦਿੰਦੇ ਆ ਜੀ ਆਪਣੇ ਡਾਕਟਰ ਸਾਹਿਬ।
ਅੱਛਾ।
ਸਕੈਨ ਨਾਲ।
ਅੱਛਾ।
ਜੀ ਬਾਈ।
ਅਲਟਰਾਸਾਊਂਡ ਦੇ ਨਾਲ ਹੋ ਜਾਂਦੀਆਂ ਨੇ।
ਹਾਂਜੀ ਬਾਈ, ਹਾਂਜੀ।
ਲਓ ਮਿੱਤਰੋ, ਇਹ ਗੱਲ ਵੀ ਨੋਟ ਕਰ ਲਿਓ, ਜਿਸ ਕਿਸੇ ਸੱਜਣ ਨੇ ਵੀ ਚੈੱਕ ਪਾਸ ਹੀ ਲੈਣੀ ਹੋਵੇ ਘੋੜੀ ਤਾਂ ਡਾਕਟਰ ਸਾਹਿਬ ਆਉਂਦੇ ਨੇ ਵੀ ਸਕੈਨ ਕਰਕੇ ਘੋੜੀ ਦੱਸ ਦਿੰਦੇ ਨੇ।
ਜੀ ਬਾਈ ਜੀ।
ਬਾਕੀ ਬਾਈ ਜਾਨਵਰ ਚੰਗੇ ਨੇ, ਚਲੋ ਚੰਗਾ ਘੋੜਾ ਤੁਹਾਨੂੰ ਜੁੜ ਗਿਆ ਹਨਾ, ਜਿਵੇਂ ਜਿਹੜੇ ਬੰਦੇ ਨੂੰ ਜਿਹੋ ਜਿਹਾ ਸ਼ੌਕ ਹੁੰਦਾ ਹਨਾ, ਕਿਤੇ ਤੁਸੀਂ ਗੁਜਰਾਤ ਭੱਜੇ ਫਿਰਨਾ ਸੀ, ਕਿਤੇ ਪੰਜਾਬ 'ਚ ਹੀ ਤੁਹਾਨੂੰ ਚੰਗਾ ਬੂਟਾ ਲੱਗ ਗਿਆ ਤੁਹਾਡੇ ਘਰੇ।
ਬਿਲਕੁਲ ਜੀ। ਐਡਾ ਬਾਈ ਨਾਮ ਹੀ ਨਹੀਂ ਸੀ ਬਣਨਾ, ਉਹ ਖਬਰਾਂ ਕੀ ਬਣਦਾ ਸਿਸਟਮ, ਇੱਥੇ ਆਪਾਂ ਨੂੰ 10 11 ਸ਼ੋਅ ਜਿੱਤਿਆ ਬਾਈ ਮਿਲ ਗਿਆ।
ਮਿਲ ਗਿਆ, ਹਾਂ। ਨਹੀਂ ਤਾਂ ਬਾਈ ਲੈ ਕੇ ਘੋੜਾ ਘੁੰਮਣਾ ਬੜਾ ਔਖਾ ਹੋ ਜਾਂਦਾ ਬਾਈ।
ਬਿਲਕੁਲ ਬਾਈ, ਬਿਲਕੁਲ।
ਬਿਲਕੁਲ। ਲਓ ਮਿੱਤਰੋ, ਮੈਂ ਤੁਹਾਨੂੰ ਬਾਬਾ ਫਾਰਮ ਦੇ ਜਾਨਵਰ ਦਿਖਾਇਆ, ਕਿਵੇਂ ਲੱਗੇ ਉਹ ਵੀ ਦੱਸਿਓ। ਤੇ ਬਾਕੀ ਸਟੱਡ ਸਰਵਿਸ ਜਿਹੜੀ ਸਤਾਰ ਦੀ ਉਹ ਓਪਨ ਆ, 51,000 ਫੀਸ ਆ। ਬਾਕੀ ਮਾਣ ਤਾਣ ਮਾੜਾ ਮੋਟਾ ਬਾਈ ਹੋਰੀਂ ਕਹਿੰਦੇ ਪੱਕਾ ਕਰ ਦਾਂਗੇ, ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਿਸ ਕਿਸੇ ਭਰਾ ਨੇ ਚੈੱਕ ਪਾਸ ਲੈਣੀ ਹੋਵੇ ਘੋੜੀ, ਉਹ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲੇ। ਦੋ ਤਿੰਨ ਜਾਨਵਰ ਵੀ ਫੋਰ ਸੇਲ ਆ, ਤਾਂ ਗੱਲਬਾਤ ਕਰ ਰਹੇ ਹੋ। ਬਾਈ ਪਿੰਕੇ, ਵੈਸੇ ਘੋੜੀਆਂ ਘੋੜੀਆਂ ਹੁੰਦੀਆਂ ਨੇ ਸੇਲ ਤੇ?
ਹਾਂ ਬਾਈ, ਹੁੰਦੀਆਂ ਹੀ ਆ।
ਅੱਛਾ, ਹੁੰਦੀਆਂ ਨੇ।
ਇੱਕ ਦੋ ਜਾਨਵਰ ਰੱਖੀ ਦੇ ਆ ਜੀ, ਕਰ ਦਈਦਾ।
ਅੱਛਾ, ਕਰ ਦਈਦਾ, ਠੀਕ।
ਸ਼ੌਂਕ ਜਿਹਾ ਪੂਰਾ ਹੋ ਜਾਂਦਾ ਬਾਈ।
ਠੀਕ ਆ। ਹੁਣ ਕਿਉਂਕਿ ਕਈ ਵਾਰ ਵੀਡੀਓ ਆਪਣੀ ਮੰਨ ਲਾ 2 ਮਹੀਨੇ ਬਾਅਦ ਦੇਖੇ, ਜਾਨਵਰ ਇਹਨਾਂ ਦੇ ਵਿਕ ਜਾਣਾ, ਅਗਲਾ ਉਸ ਬਹਾਨੇ ਅਗਲਾ ਫੋਨ ਲਾਉਂਦਾ ਬਾਈ ਹੁਣ ਹੈਗਾ ਕੋਈ ਜਾਨਵਰ?
ਮਿਲੂਗਾ ਬਾਈ, ਮਿਲੂਗਾ। ਇੱਕ ਅੱਧਾ ਜਾਨਵਰ, ਇੱਕ ਦੋ ਨਾ ਜਾਨਵਰ ਹੁੰਦੇ ਹੀ ਆ ਸੇਲ।
ਹੁੰਦੇ ਹੀ ਆ।
ਜੀ ਬਾਈ।
ਠੀਕ ਆ। ਲੈ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਜੀ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।